ਕਿਸਾਨ ਦਾ ਪੁੱਤ ਹੈ, ਅੱਜ ਕਿਸਾਨ ਦੇ ਪੁੱਤ ਤੇ ਗੋਲੀ ਲੱਗੀ ਆ, ਜਾਖੜ ਸਾਹਿਬ ਬੋਲਦੇ ਨਹੀਂ ਪਏ। ਉਸ ਦਿਨ ਤਾਂ ਕਹਿੰਦੇ ਪਏ ਸੀਗੇ, ਲਓ ਜੀ ਮੈਂ ਕਿਸਾਨੀ ਲਈ ਖੜਾ, ਮੈਂ ਕਿਸਾਨ ਲਈ ਮਰਾਂਗਾ, ਮੈਂ ਕਿਸਾਨ ਦਾ ਪੁੱਤ ਹਾਂ। ਹੁਣ ਕਿਸਾਨ ਦਾ ਪੁੱਤ ਨਹੀਂ ਹੈਗੇ। ਕਿਸਾਨ ਦਾ ਪੁੱਤ ਤਾਂ ਸੁਖਬੀਰ ਸਿੰਘ ਬਾਦਲ ਵੀ ਹੈ। ਬੇਸ਼ੱਕ ਉਹ ਹੁਣ ਅਮੀਰ ਕਿਸਾਨ ਹੈ, ਹੋਟਲ ਵਾਲਾ ਕਿਸਾਨ ਹੈ, ਗੁੜਗਾਵਾਂ ਵਾਲਾ, ਸੁੱਖ ਵਿਲਾਸ ਵਾਲਾ ਕਿਸਾਨ ਹੈ, ਲੇਕਿਨ ਕਿਸਾਨ ਦਾ ਪੁੱਤ ਉਹ ਵੀ ਹੈ। ਜ਼ਮੀਰ ਹੈ ਦੋਨਾਂ ਦਾ ਵੀ ਹੈਗਾ। ਮੈਂ ਤਾਂ ਸਿਰਫ ਇਹ ਦੇਖਦਾ ਮੈਂ ਇਹਨਾਂ ਦਾ ਜ਼ਮੀਰ ਕਦੋਂ ਜਾਗਦਾ। ਹੁਣ ਤੁਸੀਂ ਮੈਨੂੰ ਦੱਸੋ, ਕੈਪਟਨ ਅਮਰਿੰਦਰ ਸਿੰਘ ਦਿੱਲੀ ਗਏ ਨੇ, ਤੁਹਾਡਾ ਕੀ ਖਿਆਲ ਹੈ, ਕਿਸਾਨਾਂ ਦੀਆਂ ਮੰਗਾਂ ਲਈ ਗਏ ਨੇ? ਨਹੀਂ ਮੰਨਿਆ ਜਾਣ, ਫਿਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਨਹੀਂ ਸੁਣੀ ਤੇ ਕੈਪਟਨ ਅਮਰਿੰਦਰ ਸਿੰਘ ਰਿਜ਼ਾਈਨ ਕਰ ਦੋ। ਉਹ ਤਾਂ ਆਪਣੀ ਬੀਬੀ ਨੂੰ ਜੁਆਇਨ ਕਰਾਉਣ ਲੱਗੇ BJP 2-3 ਦਿਨਾਂ ਬਾਅਦ। ਨਾ ਤਾਂ ਸੁਨੀਲ ਜਾਖੜ ਤੋਂ ਕੋਈ ਆਸ ਦਿਖ ਰਹੀ ਹੈ, ਨਾ ਕੈਪਟਨ ਅਮਰਿੰਦਰ ਸਿੰਘ ਤੋਂ ਦਿਖ ਰਹੀ ਹੈ, ਨਾ ਸੁਖਬੀਰ ਬਾਦਲ ਤੋਂ ਦਿਖ ਰਹੀ ਹੈ। 2002 ਤੇ 2017 ਦੋਨੋਂ ਵਾਰ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਪੰਜਾਬ ਦੇ ਲੋਕਾਂ ਨੇ ਵੋਟ ਪਾਈ ਹੈ, ਹਰਿਆਣਾ ਦੇ ਲੋਕਾਂ ਨੇ ਵੋਟ ਨਹੀਂ ਪਾਈ। ਹੁਣ ਜੇ ਉਹ ਸ਼ਹੀਦ ਹੈ ਤੇ ਉਹਨੂੰ ਗੋਲੀ ਕਿਹਨੇ ਮਾਰੀ ਹੈ? ਉਹਨੂੰ ਗੋਲੀ ਮਾਰੀ ਗਈ ਹੈ ਪੰਜਾਬ ਦੀ ਹੱਦ ਦੇ ਅੰਦਰ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਕਰੀਬ 22 ਲੱਖ ਕਿਸਾਨੀ ਪਰਿਵਾਰਾਂ ਦੇ ਉੱਤੇ 55,000 ਕਰੋੜ ਰੁਪਏ ਦਾ ਕਰਜ਼ਾ ਹੈ। ਇਹ ਡੈਮੋਕ੍ਰੇਸੀ ਦਾ ਪਾਰਟ ਹੈ ਜਿੱਥੇ ਆਪਾਂ ਸ਼ੰਭੂ ਬੈਰੀਅਰ ਦੇ ਉੱਤੇ ਲਗਾ ਕੇ ਖੜੇ ਆ, 5 ਲੇਅਰ ਲਗਾ ਕੇ ਖੜੇ ਆ, ਗੋਲੀਆਂ ਮਾਰੀ ਜਾ ਰਹੇ ਆ ਰਬੜ ਦੀਆਂ।
Shambhu Border ਤੇ ਹਾਲਾਤ ਤਣਾਅਪੂਰਵਕ ਨੇ, ਲਗਾਤਾਰ ਖਬਰਾਂ ਇਸੇ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ ਨੇ ਤੇ ਕਿਸਾਨ ਲੀਡਰ ਵੀ ਹੁਣ ਉਸ ਤੋਂ ਸਹਿਮਦੇ ਨਜ਼ਰ ਆ ਰਹੇ ਨੇ। ਇਸੇ ਦੇ ਚੱਲਦੇ ਹੋਏ ਉਹਨਾਂ ਨੇ ਆਪਣਾ ਅੰਦੋਲਨ 29 ਤਰੀਕ ਤੱਕ ਮੁਲਤਵੀ ਕਰ ਦਿੱਤਾ ਗਿਆ। ਉਹਨਾਂ ਨੇ ਸਾਫ਼ ਕਿਹਾ ਕਿ 29 ਤਰੀਕ ਤੱਕ ਆਉਂਦੇ ਆਉਂਦੇ ਇਸ ਗੱਲ ਦੀ ਰਣਨੀਤੀ ਬਣਾਈ ਜਾਵੇਗੀ ਕਿ ਹੁਣ ਇਸ ਦੇ ਨਾਲ ਨਜਿੱਠਣਾ ਕਿਵੇਂ ਹੈ, ਔਰ ਉਦੋਂ ਤੱਕ ਪੰਜਾਬ ਸਰਕਾਰ ਨੂੰ ਵੀ ਸਮਾਂ ਦਿੱਤਾ ਤੇ ਕੇਂਦਰ ਸਰਕਾਰ ਨੂੰ ਵੀ ਸਮਾਂ ਦਿੱਤਾ ਗਿਆ। ਇਹ ਸਾਰਾ ਕੁਝ ਵਾਪਰਿਆ ਇਸ ਕਰਕੇ ਹੈ ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਇੱਕ ਇਹੋ ਜਿਹੀ ਘਟਨਾ ਹੋਈ ਜਿਸ ਨੇ ਹਰ ਕਿਸੇ ਦਾ ਦਿਲ ਝੰਜੋੜ ਕੇ ਰੱਖ ਦਿੱਤਾ। ਹਾਲਾਂਕਿ ਅਜੇ ਤੱਕ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀ, ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਸੀ, ਜਿਨ੍ਹਾਂ ਨੂੰ ਲੈ ਕੇ ਵਿਵਾਦ ਬਣਿਆ ਹੋਇਆ ਸੀ, ਪਰ ਕਿਸੇ ਨੇ ਇਹ ਨਹੀਂ ਸੀ ਸੋਚਿਆ ਹੋਇਆ ਕਿ ਕੋਈ ਹਰਿਆਣੇ ਵਾਲੇ ਪਾਸਿਓਂ 12 ਬੋਰ ਦੀ ਇੱਕ ਗੋਲੀ ਚਲਾ ਦੇਵੇਗਾ। ਖੈਰ, ਉਹ ਗੋਲੀ ਚਲਾਈ ਗਈ ਤੇ ਉਹ ਗੋਲੀ ਵੱਜੀ ਇੱਕ ਨੌਜਵਾਨ ਦੇ, ਜਿਹੜਾ ਬਠਿੰਡੇ ਦਾ ਰਹਿਣ ਵਾਲਾ 21-22 ਸਾਲ ਦਾ Shubhkaran Singh, ਤੇ ਉਸ ਦੀ ਮੌਤ ਹੋ ਜਾਂਦੀ ਹੈ। ਉਸ ਦੀ ਮੌਤ ਹੋਣ ਤੋਂ ਬਾਅਦ ਉਸ ਨੂੰ ਸ਼ਹੀਦ ਤਾਂ ਕਰਾਰ ਦਿੱਤਾ ਗਿਆ, ਪਰ ਹਾਲਾਤ ਇੰਨੇ ਤਣਾਅਪੂਰਵਕ ਬਣ ਗਏ, ਐਡੇ ਵੱਡੇ ਸਵਾਲ ਖੜੇ ਹੋਣ ਲੱਗੇ ਹਰਿਆਣੇ ਦੇ ਪ੍ਰਸ਼ਾਸਨ ਦੇ ਉੱਤੇ ਕਿ ਉਹਨਾਂ ਦੇ ਵੱਲੋਂ ਹੁਣ ਸਿੱਧੀ ਫਾਇਰਿੰਗ ਕੀਤੀ ਜਾ ਰਹੀ ਹੈ, ਉਹਨਾਂ ਦੇ ਵੱਲੋਂ ਹੁਣ ਕਿਸਾਨਾਂ ਨੂੰ ਸਿੱਧਾ ਸ਼ਿਕਾਰ ਬਣਾਇਆ ਜਾ ਰਿਹਾ। ਉਹ ਕਿਸਾਨ ਜੋ ਪੀਸਫੁਲ ਪ੍ਰੋਟੈਸਟ ਕਰਦੇ ਪਏ ਨੇ, ਉਹ ਕਿਸਾਨ ਜੋ ਆਪਣੀਆਂ ਹੱਕਾਂ ਨੂੰ ਰਿਪੀਟ, ਉਹ ਕਿਸਾਨ ਜੋ ਆਪਣੇ ਹੱਕਾਂ ਨੂੰ ਮੰਗਦੇ ਹੋਏ ਕੇਂਦਰ ਸਰਕਾਰ ਦੇ ਅੱਗੇ ਗੁਹਾਰ ਲਾ ਰਹੇ ਨੇ, ਜੋ ਦਿੱਲੀ ਜਾ ਕੇ ਆਪਣੀਆਂ ਮੰਗਾਂ ਮਨਵਾਉਣੀਆਂ ਚਾਹੁੰਦੇ ਨੇ, ਉਹਨਾਂ ਕਿਸਾਨਾਂ ਦੇ ਉੱਤੇ ਹੁਣ 12 ਬੋਰ ਦੀਆਂ ਗੋਲੀਆਂ ਨਾਲ ਬੁਛਾਰ ਕੀਤੀ ਜਾ ਰਹੀ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਕੀ ਹਾਲਾਤ ਨੇ, ਕਿਸਾਨੀ ਦੇ ਕੀ ਹਾਲਾਤ ਨੇ, ਕਿਸਾਨ ਅੰਦੋਲਨ ਦੇ ਕੀ ਹਾਲਾਤ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਔਰ ਆਉਣ ਵਾਲਾ ਭਵਿੱਖ ਕੀ ਕਹਿੰਦਾ ਆ, 29 ਤਰੀਕ ਕੀ ਕਹਿੰਦੀ ਹੈ, ਉਹਦੇ ਅਨੁਮਾਨ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸ਼ੁਕਰੀਆ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਸਤਿ ਸ਼੍ਰੀ ਅਕਾਲ।
ਹੈਰਾਨੀ ਦੀ ਗੱਲ ਡਾਕਟਰ ਸਾਹਿਬ, ਜੋ ਹਜੇ ਤੱਕ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀ, ਜੋ ਅਜੇ ਤੱਕ ਰਬੜ ਦੀਆਂ ਗੋਲੀਆਂ ਚੱਲ ਰਹੀਆਂ ਸੀ, ਹਾਲਾਂਕਿ ਫੱਟੜ ਹੋ ਰਹੇ ਸੀ ਔਰ ਉਹ ਵੀ ਸਵੀਕਾਰ ਨਹੀਂ ਕੀਤਾ ਜਾ ਸਕਦਾ, ਪਰ ਹੁਣ ਤਾਂ 12 ਬੋਰ ਦੀ ਗੋਲੀ ਚੱਲ ਪਈ। ਇਹ ਅਚਾਨਕ ਇੱਕ ਮੁੰਡਾ ਮਾਰ ਦਿੱਤਾ ਗਿਆ, ਨੌਜਵਾਨ ਮੁੰਡਾ, 21-22 ਸਾਲ ਦਾ ਮੁੰਡਾ ਆ, Shubhkaran Singh, ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਅੰਦੋਲਨ ਨੂੰ ਐਡੀ ਵੱਡੀ ਢਾਹ ਲੱਗੀ ਹੈ ਜੋ ਹੁਣ 29 ਤਰੀਕ ਤੱਕ ਜਾ ਕੇ ਪੈ ਗਿਆ। ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਪਤਾ ਕੀ ਹੈ ਸਾਹਿਬ ਸਿੰਘ, ਪਹਿਲੀ ਵਾਰ ਕੀ ਇਹ ਮੈਂ ਦੇਖਣ ਚ ਆ ਰਿਹਾ ਕਿ ਇਸ ਵਾਰ ਅੰਦੋਲਨ ਦੇ ਵਿੱਚ ਸਾਰੇ ਪੰਜਾਬੀ ਇਕਜੁੱਟ ਨਹੀਂ ਹੈਗੇ ਔਰ ਪੰਜਾਬ ਦਾ ਨੌਜਵਾਨ ਜਿਨ੍ਹਾਂ ਨੂੰ ਸਾਰਿਆਂ ਨੇ ਸ਼ਹੀਦ ਦਾ ਦਰਜਾ ਦਿੱਤਾ, ਔਰ ਪੰਜਾਬ ਦੇ ਵਿੱਚ ਤਾਂ ਸ਼ਹੀਦਾਂ ਦਾ ਇਤਿਹਾਸ ਬੜਾ ਲੰਬਾ ਚੌੜਾ ਇਤਿਹਾਸ ਹੈ, ਔਰ ਉਸ ਸ਼ਹਾਦਤ ਨੂੰ ਸੀਐਮ ਭਗਵੰਤ ਮਾਨ ਨੇ ਵੀ ਇੱਕ ਕਿਸਮ ਦੀ ਮੋਹਰ ਲਗਾਈ, ਉਸ ਪਰਿਵਾਰ ਨਾਲ ਸੰਵੇਦਨਾ ਪ੍ਰਗਟ ਕੀਤੀ ਹੈ ਤੇ 1 ਕਰੋੜ ਰੁਪਏ ਦੀ ਰਾਸ਼ੀ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ। ਹੁਣ ਜੇ ਉਹ ਸ਼ਹੀਦ ਹੈ ਤੇ ਉਹਨੂੰ ਗੋਲੀ ਕਿਹਨੇ ਮਾਰੀ ਹੈ? ਠੀਕ ਹੈ, ਉਹਨੂੰ ਗੋਲੀ ਮਾਰੀ ਗਈ ਹੈ ਪੰਜਾਬ ਦੀ ਹੱਦ ਦੇ ਅੰਦਰ। ਔਰ ਦੂਸਰੀ ਜਿਹੜੀ ਗੱਲ ਹੈ ਕਿ ਪੰਜਾਬ ਜਿਹੜਾ ਵਾ ਹਮੇਸ਼ਾ ਤਸ਼ੱਦਦ ਦਾ ਸ਼ਿਕਾਰ ਹੋਇਆ, ਔਰ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਕਿਸਾਨਾਂ ਦੇ ਉੱਤੇ ਕਿੰਨਾ ਕਰਜ਼ਾ ਹੈ। ਇਹ ਹੁਣੇ ਸੈਂਟਰ ਗੌਰਮੈਂਟ ਦਾ ਆਪਣਾ ਸਰਵੇ ਹੈ, ਇਹ ਨਾ ਤਾਂ ਤੁਹਾਡਾ ਕੀਤਾ ਨਾ ਸੁਰਿੰਦਰਪਾਲ ਦਾ ਕੀਤਾ, ਕਿ ਹਰ ਕਿਸਾਨ ਦੇ ਉੱਤੇ 2,52,000 ਦਾ ਕਰਜ਼ਾ, ਜਿਹੜਾ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ, ਔਰ ਦੂਜੇ ਨੰਬਰ ਤੇ ਹਰਿਆਣਾ, ਤੀਜੇ ਨੰਬਰ ਤੇ ਗੁਜਰਾਤ ਹੈ। ਔਰ ਜੇ ਹਿੰਦੁਸਤਾਨ ਦੀ ਹਕੂਮਤ ਕਾਰਪੋਰੇਟ ਸੈਕਟਰ ਦਾ ਕਰਜ਼ਾ ਮਾਫ ਕਰ ਸਕਦੀ ਹੈ, ਅਡਾਨੀ, ਅੰਬਾਨੀ ਜਾਂ ਹੋਰ ਜਿਹੜੇ ਵੱਡੇ ਲੋਕ ਨੇ, ਇਹਨਾਂ ਦੇ ਕਰਜ਼ੇ ਮਾਫ ਹੁੰਦੇ ਨੇ, ਕਿਉਂਕਿ ਕਾਰਪੋਰੇਟ ਨੂੰ ਕਹਿੰਦੇ ਜੀ ਦੇਸ਼ ਨੂੰ ਚਲਾਉਣਾ ਤੇ ਕਾਰਪੋਰੇਟ ਨੂੰ ਬਚਾਉਣਾ, ਤੇ ਫਿਰ ਤੁਸੀਂ ਮੈਨੂੰ ਇਹ ਦੇਖੋ, ਜੇ ਇੰਨੇ ਕਰਜ਼ੇ ਮਾਫ ਹੁੰਦੇ ਨੇ ਤੇ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋਣਾ? ਕਿਸਾਨ ਮੰਗਦੇ ਕੀ ਪਏ ਨੇ ਯਾਰ? ਕਿਸਾਨ ਕਹਿੰਦੇ MSP ਤੇ ਗਰੰਟੀ ਦੇ ਦਿਓ। ਚਲੋ MSP ਤੇ ਕੁਝ ਫਸਲਾਂ ਦੇ ਉੱਤੇ ਗਰੰਟੀ ਦੇਣ ਲਈ ਸਰਕਾਰ ਰਾਜੀ ਹੋ ਗਈ, ਕਿਤੇ ਹੋ ਜਾਊਗੀ ਵਿੱਚ ਵਿਚਾਲੇ। ਨਾਲ ਇਹ ਵੀ ਮੰਗਦੇ ਪਏ ਨੇ ਜਿਹੜਾ ਸਾਡੇ ਤੇ ਕਰਜ਼ਾ ਹੈਗਾ ਇਹਨੂੰ ਵੀ ਮਾਫ ਕਰੋ। ਤੁਸੀਂ ਦੇਖੋ ਪੰਜਾਬ ਦੇ ਵਿੱਚ ਕਰੀਬ 22 ਲੱਖ ਪਰਿਵਾਰਾਂ ਦੇ ਉੱਤੇ, ਕਿਸਾਨੀ ਪਰਿਵਾਰਾਂ ਦੇ ਉੱਤੇ 55,000 ਕਰੋੜ ਰੁਪਏ ਦਾ ਕਰਜ਼ਾ ਹੈਗਾ। ਇਹ ਕਰਜ਼ਾ ਤਾਂ ਦੂਜੀ ਤੀਜੀ ਜਨਰੇਸ਼ਨ 'ਚ ਆ ਗਿਆ। ਹੁਣ ਇਹ ਸਮਝਦੇ ਨਹੀਂ ਪਏ ਪੰਜਾਬ ਦੇ ਸਟਰਕਚਰ ਨੂੰ। ਮੈਂ ਤੁਹਾਨੂੰ ਫਿਰ ਨਾ ਇੱਕ ਵਾਰ ਸਮਝਾਉਣਾ ਚਾਹੁੰਦਾ, ਮੰਨ ਲਓ ਮੇਰੇ ਗ੍ਰੈਂਡਫਾਦਰ, ਜਿਹਨਾਂ ਨੂੰ ਮੈਂ ਬਾਬਾ ਕਹਿੰਦਾ, ਆਪਣਾ ਦਾਦਾ ਕਹਿੰਦਾ, ਉਹਨਾਂ ਕੋਲ ਜੇ ਮੰਨ ਲਓ 100 ਕਿੱਲੇ ਜ਼ਮੀਨ ਸੀ, ਮੇਰੇ ਫਾਦਰ ਹੋਰੀ 4 ਭਰਾ ਸੀ, ਉਹਨਾਂ ਕੋਲ 25-25 ਕਿੱਲੇ ਰਹਿ ਗਈ। ਹੁਣ ਅੱਗੋਂ ਆ ਕੇ ਮੇਰੀ ਪੀੜ੍ਹੀ ਆ ਗਈ, ਮੇਰੀ ਪੀੜ੍ਹੀ ਦੇ ਵਿੱਚ ਫਿਰ ਅਸੀਂ 3 ਭਰਾ ਵਾਂ, 25 ਨੂੰ ਤੁਸੀਂ 3 ਨਾਲ ਤਕਸੀਮ ਕਰ ਲਓ, ਮੇਰੇ ਪੱਲੇ 8 ਕਿੱਲੇ ਰਹਿ ਗਏ। ਹੁਣ ਅੱਗੋਂ ਮੇਰੇ 2 ਬੱਚੇ ਆ ਜਾਣੇ ਆ, ਉਹਨਾਂ ਦੇ ਕੋਲ 4-4 ਕਿੱਲੇ ਆ ਜਾਣੀ। ਮੈਨੂੰ ਦੱਸੋ ਮੇਰੇ ਬੱਚੇ ਕਿੱਦਾਂ ਖੇਤੀ ਕਰ ਲੈਣਗੇ 4 ਕਿੱਲੇ? ਉਹ ਖੇਤੀ ਹੋ ਸਕਦੀ ਕੋਈ ਇਹਨਾਂ ਨੂੰ ਪੁੱਛੇ? ਜਦ ਕਿ ਇਸ ਤੋਂ ਉਲਟਾ ਤੁਸੀਂ ਚੱਲੋ ਕਾਰਪੋਰੇਟ ਦੇ ਵਿੱਚ, ਤੇ ਜਿੱਥੇ ਇੱਕ ਫੈਕਟਰੀ ਸੀ, ਅੱਜ ਉਹ ਪਰਿਵਾਰ ਜਿਹੜਾ ਇੱਕ ਫੈਕਟਰੀ ਵਾਲਾ, ਉਹਨਾਂ ਕੋਲ 10-10 ਫੈਕਟਰੀਆਂ ਹੋ ਗਈਆਂ, ਲਿਮਟਾਂ ਮਿਲ ਰਹੀਆਂ, ਲੋਨ ਮਿਲ ਰਹੇ, ਸਬਸਿਡੀ ਮਿਲ ਰਹੀ। ਤੁਸੀਂ ਦੇਖੋ ਪੰਜਾਬ ਦੇ ਜਾਂ ਆਸ-ਪਾਸ ਦੇ ਜਿੰਨੇ ਇੰਡਸਟਰੀਸਟ ਹੈ, ਉਹਨਾਂ ਨੂੰ ਕਿੰਨੀਆਂ ਸਬਸਿਡੀਆਂ ਮਿਲ ਰਹੀਆਂ, ਕਿੰਨਾ ਗਗਰੇਟ 'ਚ 10 ਸਾਲ ਜਿਹੜੀ ਹੈ ਸਬਸਿਡੀ ਮਿਲੀ ਹੈ।
ਇਹ ਕਠੂਏ 'ਚ ਮਿਲੀ ਆ, ਬੱਦੀ 'ਚ ਮਿਲੀ ਆ। ਇਹ ਸਬਸਿਡੀਆਂ ਇੰਡਸਟਰੀ ਨੂੰ ਮਿਲਦੀਆਂ, ਇੰਡਸਟਰੀ ਨੂੰ ਫਰੇਟ ਹੋਰ ਮਿਲ ਜਾਂਦੀਆਂ ਚੀਜ਼ਾਂ ਦੇ ਉੱਤੇ, ਬਹੁਤ ਕੁਝ ਉਹਨਾਂ ਲਈ ਹੈਗਾ। ਲੇਕਿਨ ਗੱਲ ਇਹ ਹੈ ਕਿ ਕਿਸਾਨੀ ਦੇ ਵਿੱਚ ਆ ਕੇ ਫਿਰ ਜਿਹੜਾ ਵਾ ਉੱਥੇ ਮੈਂ ਕਹਿੰਦਾ ਜ਼ਮੀਨਾਂ ਦਾ ਰਕਬਾ ਘਟਦਾ ਪਿਆ, ਇਹ ਗੱਲ ਨੂੰ ਨਹੀਂ ਸਮਝਦੇ ਪਏ। ਪੀੜ੍ਹੀ ਦਰ ਪੀੜ੍ਹੀ ਜ਼ਮੀਨ ਦੇ ਛੋਟੇ ਛੋਟੇ ਟੁਕੜੇ ਹੋਈ ਜਾ ਰਹੇ ਆ ਔਰ ਆਖਰ ਦੇ ਵਿੱਚ ਜੇ ਅੱਜ ਨੋਟ ਕਰੋ ਤੇ ਉਹ ਟੁਕੜੇ 5-5 ਏਕੜ ਵਾਲੇ ਰਹਿ ਗਏ ਤੇ 85% ਪੰਜਾਬ ਦਾ ਕਿਸਾਨ ਹੈ ਜਿਨ੍ਹਾਂ ਦੀ ਖੇਤੀ 5 ਏਕੜ ਤੋਂ ਹੇਠਾਂ ਹੈ। ਹੁਣ 5 ਏਕੜ ਤੋਂ ਹੇਠਾਂ ਵਾਲਾ ਕੀ ਖਾਊਗਾ ਤੇ ਕੀ ਨਿਚੋੜੂਗਾ? ਉਹਨੂੰ ਕਰਜ਼ਾ ਹੀ ਚੜੂਗਾ। ਜਾਂ ਤਾਂ ਪੰਜਾਬ ਨੂੰ ਇੱਦਾਂ ਕਰੋ ਯਾਰ, ਖੇਤ ਹੀ ਲੈ ਲੈਣ। ਮੈਂ ਤਾਂ ਆਪ ਸਲਾਹ ਦਿੰਦਾ ਵੀ ਤੁਸੀਂ ਇੱਦਾਂ ਕਰੋ, ਖੇਤ ਲੈ ਲਓ ਤੇ ਪੰਜਾਬ ਨੂੰ ਇੰਡਸਟਰੀਆਂ ਦੇ ਦਿਓ, ਗੁੜਗਾਵਾਂ ਦੀਆਂ ਸਾਰੀਆਂ ਸਾਨੂੰ ਦੇ ਦਿਓ ਤੇ ਇੱਥੋਂ ਖੇਤ ਲੈ ਜਾਓ ਤੁਸੀਂ। ਨਾ ਤੁਸੀਂ ਇੰਡਸਟਰੀ ਦਿਓ, ਫਿਰ ਕਹਿੰਦੇ ਤੁਸੀਂ ਖੇਤੀ 'ਚ ਫਸੇ ਰਹੋ। ਤੇ 5 ਏਕੜ ਵਾਲਾ ਕਰੂਗਾ ਕੀ? ਉਹ ਕਰਜ਼ਾ ਹੀ ਚੜੂਗਾ ਉਹਦੇ ਸਿਰ ਤੇ। ਜੇ ਕਰਜ਼ਾ ਚੜੂਗਾ ਫਿਰ ਉਹ ਸੜਕਾਂ ਤੇ ਆਊਗਾ। ਕਿੰਨਾ ਕਿਸਾਨ ਖੁਦਕੁਸ਼ੀ ਕਰਦਾ, ਕਿਸੇ ਨੇ ਪਰਿਵਾਰਾਂ 'ਚ ਜਾ ਕੇ ਪੁੱਛਿਆ ਵੀ ਇਹ ਖੁਦਕੁਸ਼ੀ ਹੁੰਦੀ ਕਿਉਂ ਪਈ ਆ? ਯਾਰ ਪੰਜਾਬ ਦੇ ਪਿੰਡਾਂ ਦਾ ਇਨਫਰਾਸਟ੍ਰਕਚਰ ਨਹੀਂ ਹੈਗਾ। ਪੰਜਾਬ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ, 553 ਕਿਲੋਮੀਟਰ ਹੈ, ਜਿੱਥੇ ਤਾਂ 0% ਇੰਡਸਟਰੀ ਆ। ਉੱਥੇ ਦਾ ਕਿਸਾਨ ਕੀ ਕਰੂਗਾ? ਜਿੱਥੇ ਗੱਡੀਆਂ ਹੀ ਨਹੀਂ ਜਾਂਦੀਆਂ, ਜਿੱਥੇ BSF 5 ਵਜੇ ਤੋਂ ਬਾਅਦ ਅੱਗੇ ਜਾਣ ਹੀ ਨਹੀਂ ਦਿੰਦੀ, ਉੱਥੇ ਕਿਹੜੀ ਕੋਈ ਫੈਕਟਰੀ ਲੱਗ ਜੂਗੀ ਜਾਂ ਕਿਹੜੀ ਦੁਕਾਨ ਚੱਲੂ ਪਊਗੀ ਜਾਂ ਕਿਹੜਾ ਉੱਥੇ ਰਾਸ਼ਨ ਦੀ ਕੋਈ ਵੱਡਾ ਉੱਥੇ ਸਟੋਰ ਚੱਲ ਪਊਗਾ? ਉੱਥੇ ਤਾਂ ਆਹੀ ਖੇਤੀ ਹੈ। ਤੇ ਇਹ ਖੇਤੀ ਦੇ ਵਿੱਚੋਂ ਜੇ 5 ਏਕੜ ਤੋਂ ਥੱਲੇ ਦੀ ਖੇਤੀ ਕਰਨੀ ਫਿਰ ਕਰਜ਼ਾਈ ਹੋਣਾ। ਅਸੀਂ ਕੋਈ ਪਾਣੀਪਤ ਸੋਨੀਪਤ ਜਾਂ ਅਸੀਂ ਅੱਗੇ ਨਹੀਂ ਸੈਂਟਰ 'ਚ ਬੈਠੇ ਕਿ ਜਿੱਥੇ ਜਿਹੜਾ ਸਾਡੀ ਖੇਤੀ ਜਿਹੜੀ ਹੈ ਸਾਡੇ ਆਸ-ਪਾਸ ਸਾਰਾ ਡਿਵੈਲਪਡ ਇਲਾਕਾ ਹੈ ਤੇ ਸਾਡੇ ਇੱਥੇ ਜਿਹੜਾ ਹੋਰ ਪਾਸਿਓਂ ਇਨਕਮ ਹੋ ਜਾਏਗੀ। ਇੱਥੇ ਤਾਂ ਡੈਡ ਐਂਡ ਹੈ। ਇਹ ਗੱਲ ਨੂੰ ਸਮਝਦੇ ਨਹੀਂ, ਇਹ ਡੈਡ ਐਂਡ ਹੈਗਾ। ਔਰ ਜੇ ਪੰਜਾਬ ਦਾ ਕਿਸਾਨ ਇਸ ਚੀਜ਼ ਦੇ ਉੱਤੇ ਹੈਗਾ ਕਿ MSP ਦੇ ਉੱਤੇ ਸਾਨੂੰ ਗਰੰਟੀ ਦੇ ਦਿਓ, ਉਹ ਗਰੰਟੀ ਵੀ ਚਲੋ ਮੈਂ ਕਹਿੰਦਾ ਕਣਕ ਤੇ ਝੋਨੇ ਤੇ ਮਿਲਦੀ ਹੈ ਗਰੰਟੀ, ਲੇਕਿਨ ਗਰੰਟੀ ਬਾਕੀ ਫਸਲਾਂ ਜਿਹੜੀਆਂ ਹੈਗੀਆਂ, ਜਿਹੜੀਆਂ ਪੰਜਾਬ 'ਚ ਉੱਗ ਸਕਦੀਆਂ, ਕਲੀਅਰ ਕਰਕੇ ਉਹਨਾਂ ਦੇ ਉੱਤੇ ਗਰੰਟੀ ਦੇ ਦਿਓ ਵੀ ਆਹ ਗਰੰਟੀ ਦੇ ਦਿੱਤੀ ਆਹ ਪੰਜਾਬ ਦੇ ਕਿਸਾਨਾਂ ਦਾ ਸਭ ਤੋਂ। ਹੁਣ ਪੰਜਾਬ ਦਾ ਕਿਸਾਨ ਇਸ ਟਾਈਮ ਐਜੀਟੇਸ਼ਨ ਕਿਉਂ ਕਰਦਾ ਪਿਆ ਸਕਦਾ? ਉਹ ਫਰਸਟ੍ਰੇਟਡ ਹੈ। ਪੰਜਾਬ ਦਾ ਬੱਚਾ ਇੰਨਾ ਬਾਹਰ ਕਿਉਂ ਜਾਂਦਾ ਪਿਆ? ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਇੱਥੇ ਕਮਾਈ ਕਰਦਾ ਹੋਵੇ ਉਹਨੂੰ ਬਾਹਰ ਜਾ ਕੇ ਉਹਨੇ ਕੀ ਲੈਣਾ? ਬਾਹਰ ਜਾ ਕੇ ਆਲੂ ਟਮਾਟਰ ਵੇਚਣੇ ਉਹਨੇ, ਸਟੋਰਾਂ 'ਤੇ ਸਫਾਈ ਕਰਨੀ ਹੈ ਉਹਨੇ, ਕੂੜਾ ਸਾਫ਼ ਕਰਨਾ। ਉਹ ਮਨ ਮਾਰ ਕੇ ਕੋਈ ਡਰਾਈਵਰੀ ਕਰਦਾ ਪਿਆ ਉੱਥੇ ਬਈ ਮੈਂ ਕਿਸੇ ਤਰੀਕੇ ਆਪਣੇ ਆਪ ਨੂੰ ਸੈਟਲ ਕਰ ਜਾ। ਕੋਈ ਉੱਥੇ ਸਟੋਰਾਂ ਦੇ ਵਿੱਚ ਭਾਂਡੇ ਮਾਂਜਣ ਡਿਆ, ਕੋਈ ਰੈਸਟੋਰੈਂਟਾਂ ਦਾ ਫੂਡ ਸਪਲਾਈ ਕਰਨ ਡਿਆ, ਕੋਈ ਪੀਜ਼ਾ ਡਿਲੀਵਰੀ ਕਰਨ ਡਿਆ। ਤੁਸੀਂ ਇਹ ਦੇਖੋ, ਕੋਈ ਆਪਾਂ ਗੱਲ ਸਮਝਦੇ ਹਾਂ, ਪੰਜਾਬ ਇੱਕ ਉਹ ਸਟੇਟ ਹੈ ਜਿਹੜੀ ਸਾਰੇ ਦੇਸ਼ ਦਾ ਢਿੱਡ ਭਰਦੀ ਹੈ ਤੇ ਪੰਜਾਬ ਦਾ ਨੌਜਵਾਨ ਅੱਜ ਇਸੇ ਕਰਕੇ ਬਾਹਰ ਜਾ ਰਿਹਾ ਕਿ ਪੰਜਾਬ ਨੂੰ ਨਾ ਤਾਂ ਪੈਕੇਜ ਦਿੱਤਾ ਗਿਆ ਤੇ ਨਾ ਇੱਥੇ ਦੇ ਲੋਕਾਂ ਨੂੰ ਰੀਹੈਬਿਲਿਟੇਟ ਕੀਤਾ ਗਿਆ। ਇੱਥੇ ਡਰੱਗ ਨੇ ਆ ਕੇ ਹਊਆ ਮਚਾ ਦਿੱਤਾ, ਪੰਜਾਬ ਦਾ ਨੌਜਵਾਨ ਨਸ਼ੇ ਦੀ ਚਪੇਟ ਵਿੱਚ ਚਲਾ ਗਿਆ। ਹੁਣ ਆਹ ਦੇਖੋ ਯਾਰ, ਕੱਲ੍ਹ ਦਾ ਇੱਕ ਮਾਲੜੀ ਪਿੰਡ ਦਾ ਇੰਸੀਡੈਂਟ ਹੈ। ਕਿਸਾਨ ਦਾ ਮੁੰਡਾ ਨਸ਼ੇੜੀ ਸੀ, ਕੰਮ ਹੈ ਨਹੀਂ, ਕੀ ਕਰੇਗਾ? ਅੱਗੋਂ 4 ਕਿੱਲੇ ਦੀ ਖੇਤੀ ਹੈ। ਪਿਓ ਕੋਲੋਂ ਪੈਸੇ ਲੈਣ ਲਈ ਉਹਨੇ ਆਪ ਹੀ ਪਿਓ ਨੂੰ ਫਿਰੌਤੀ ਦੀ ਕਾਲ ਕਰਾਤੀ, ਨਸ਼ਾ ਟੁੱਟਦਾ ਪਿਆ ਸੀ। ਇਹ ਆਪਾਂ ਕਿੱਧਰ, ਪੰਜਾਬ ਕਿੱਧਰ ਤੁਰਿਆ ਜਾਂਦਾ, ਇਹਨੂੰ ਕੋਈ ਰੋਕਣ ਵਾਲਾ ਥੋੜ੍ਹਾ ਹੈਗਾ, ਕੋਈ ਰੋਕਣ ਵਾਲਾ ਨਹੀਂ। ਇਸ ਕਰਕੇ ਜਦੋਂ ਤੱਕ ਪੰਜਾਬ ਨੂੰ ਨਾ ਤੁਸੀਂ ਕਿਸਾਨੀ ਨੂੰ ਕੁਛ ਦੇਣਾ ਦਿਓ, ਲੇਕਿਨ ਪੰਜਾਬ ਦੀ ਜਿਹੜੀ ਬਾਰਡਰ ਬੈਲਟ ਹੈ 553 ਕਿਲੋਮੀਟਰ ਦੀ, ਇਹਨੂੰ ਇੰਡਸਟਰੀ ਦੇ ਦਿਓ ਪੂਰੀ। ਆਲੂ ਅਸੀਂ ਉਗਾਉਂਦੇ ਹਾਂ, ਚਿਪਸ ਵਾਲੇ ਉੱਧਰਲੀਆਂ ਫੈਕਟਰੀਆਂ ਦੇ ਵਿੱਚ, ਬੰਗਲੌਰ ਸਾਊਥ ਦੇ ਵਿੱਚ ਸਾਰੇ ਆਲੂ ਇੱਥੋਂ ਲੈ ਕੇ ਉੱਥੇ ਚਿਪਸ ਕੱਢਣ ਦੇ। ਉਹ ਫੈਕਟਰੀਆਂ ਨੂੰ ਕਹੋ ਕਾਕਾ ਜੀ ਪੰਜਾਬ 'ਚ ਜਾਓ, ਟਰਾਂਸਪੋਰਟੇਸ਼ਨ ਵੀ ਬਚੂਗੀ, ਆਲੂ ਦੀ ਖਪਤ ਵੀ ਹੋ ਜੂਗੀ, ਕੁਰਕੁਰੇ, ਲੇਜ਼, ਯੇ ਵੋ ਜਿੰਨੀਆਂ ਚਿਪਸ ਦੀਆਂ ਫੈਕਟਰੀਆਂ ਪ੍ਰੋਸੈਸਿੰਗ ਲਈ ਇੱਥੇ ਭੇਜ ਦਿਓ, ਕਿਸਾਨ ਆਪੇ ਖੁਸ਼ਹਾਲ ਹੋ ਗਿਆ। ਪੰਜਾਬ ਨੂੰ ਦੇਣਾ ਕੁਛ ਨਹੀਂ, ਪੰਜਾਬ ਨੂੰ ਗਧੀ ਗੇੜ ਪਾਇਆ ਹੋਇਆ, ਗਧੀ ਗੇੜ ਹੁਣ ਦਾ ਨਹੀਂ ਪਾਇਆ ਹੋਇਆ, ਅੰਗਰੇਜ਼ਾਂ ਦੇ ਟਾਈਮ ਤੋਂ ਹੀ ਗਧੀ ਗੇੜ ਪਾਇਆ ਹੋਇਆ।
ਦੇਣਾ ਤਾਂ ਫਿਰ ਕੇਂਦਰ ਸਰਕਾਰ ਨੇ ਹੈ ਨਾ, ਜੇ ਸੂਬਿਆਂ ਦਾ ਦੇਖ ਰੇਖ ਕਰਨੀ ਹੈ ਉਹ ਸੂਬਾ ਸਰਕਾਰ ਇੱਕ ਹੱਦ ਤੱਕ ਕਰ ਸਕਦੀ ਹੈ, ਕੇਂਦਰ ਨੇ ਅਲਟੀਮੇਟਲੀ ਦੇਖਣਾ।
ਦੇਖੋ, ਕੇਂਦਰ ਸਰਕਾਰ ਨੇ ਤਿੰਨ ਕਿਸਾਨੀ ਕਾਨੂੰਨ ਬਣਾਤੇ। ਕਿਸਾਨਾਂ ਨੂੰ ਇਹ ਲੱਗਿਆ ਕਿ ਸਾਡੇ ਹੱਥੋਂ ਕਿਸਾਨੀ ਵੀ ਚੱਲੀ। ਜਦੋਂ ਕਿਸਾਨੀ ਵੀ ਚਲੀ ਗਈ, ਉਹ ਕਹਿੰਦੇ ਅਸੀਂ ਤਾਂ ਸੜਕਾਂ 'ਤੇ ਬਿਲਕੁਲ ਆ ਜਾਵਾਂਗੇ। ਕਿਸਾਨ ਕਿੰਨਾ ਅੰਦੋਲਨ ਹੋਇਆ, ਮੈਨੂੰ ਲੱਗਦਾ ਇਤਿਹਾਸ ਇੱਕ ਬਣ ਗਿਆ ਉਸ ਅੰਦੋਲਨ ਦਾ। ਲੇਕਿਨ ਗੱਲ ਇਹ ਹੈ ਕਿ ਉਸ ਦੇ ਵਿੱਚ ਕਿਸਾਨ ਆਪਣੀ ਕਿਸਾਨੀ ਨੂੰ ਬਚਾਉਣ ਤਾਂ ਕਾਮਯਾਬ ਹੋ ਗਿਆ, ਲੇਕਿਨ ਕਿਸਾਨੀ ਨੂੰ ਲਾਹੇਮੰਦ ਕਿੱਦਾਂ ਕਰਨਾ, ਉਹਦੇ ਵਿੱਚ ਹਜੇ ਰਸਤਾ ਨਜ਼ਰ ਨਹੀਂ ਆ ਰਿਹਾ। ਉਹ ਅੱਗੇ ਹਨੇਰਾ, ਉਹ ਲਾਹੇਮੰਦ ਨੂੰ ਕਰਾਓ ਤੁਸੀਂ। ਲਾਹੇਮੰਦ ਕਿਹਨੇ ਕਰਨਾ? ਮੈਂ ਕਰਨਾ, ਸਰਕਾਰਾਂ ਨੇ ਕਰਨਾ। ਲਾਹੇਮੰਦ ਦੇ ਵਿੱਚ ਤੁਸੀਂ ਇਹਨਾਂ ਨੂੰ ਨਵੇਂ ਨਵੇਂ ਬੀਜ ਦਿਓ ਲਿਆ ਕੇ। ਜੇ ਤੁਸੀਂ ਕਹਿੰਦੇ ਹੋ ਚਲੋ ਇਹ ਕਿਸਾਨੀ ਹੀ ਕਰਾਉਣੀ ਇਹਨਾਂ ਕੋਲੋਂ, ਨਵੇਂ ਨਵੇਂ ਬੀਜ ਦਿਓ, ਇਹਨਾਂ ਨੂੰ ਫਸਲਾਂ ਲਈ ਉਤਸ਼ਾਹਿਤ ਕਰੋ ਬਈ ਇਹ ਫਸਲ ਤੁਸੀਂ ਉਗਾਓ, ਆਹ ਸਾਡੀਆਂ ਏਜੰਸੀਆਂ ਖੜ੍ਹੀਆਂ ਇਹ ਖਰੀਦਣਗੀਆਂ, ਤੁਸੀਂ ਆਹ ਚੀਜ਼ ਉਗਾਓ, ਇਹਨਾਂ ਦੇ ਚੰਗੇ ਸੈਮੀਨਾਰ ਕਰਾਓ। ਹੈ ਨਹੀਂ ਨਾ ਇੱਥੇ, ਤੁਸੀਂ ਸਮਝਦੇ ਨਹੀਂ ਪਏ। ਔਰ ਹੁੰਦਾ ਕੀ ਹੈ ਫਿਰ ਐਂਡ ਦੇ ਵਿੱਚ ਇਹ ਕਹਿੰਦੇ ਯਾਰ ਬੱਚੇ ਨੂੰ ਕਿਸੇ ਤਰੀਕੇ ਬਾਹਰ ਭੇਜੋ। ਸਾਡਾ ਯਾਰ ਪੰਜਾਬ ਦਾ ਕਿੰਨਾ ਨੌਜਵਾਨ ਜਾ ਕੇ ਅਰਬ ਕੰਟਰੀਆਂ ਦੇ ਵਿੱਚ ਲੇਬਰ ਕਰਦਾ ਪਿਆ, ਠੀਕ ਹੈ ਨਾ? ਤੁਸੀਂ ਦੇਖੋ, ਕੋਈ ਪਿੰਡ ਐਸਾ ਨਹੀਂ ਹੋਊਗਾ ਜਿੱਥੋਂ ਦੇ ਲੋਕ ਲੇਬਰ ਕਰਨ ਲਈ ਦੁਬਈ ਜਾਂ ਹੋਰ ਕੰਟਰੀਆਂ 'ਚ ਨਹੀਂ ਗਏ ਹੋਣਗੇ। 24-24 ਘੰਟੇ ਲੱਗੇ ਰਹਿੰਦੇ ਆ ਵਿਚਾਰੇ, ਫਸੇ ਰਹਿੰਦੇ ਨੇ ਬਾਰਡਰ ਪਾਰ ਕਰਕੇ, ਕੋਈ ਮੈਕਸੀਕੋ ਤੋਂ ਅਮਰੀਕਾ ਜਾਣ ਦੀ। ਇਹ ਯਾਰ ਕਿਉਂ ਖਾਲੀ ਕਿਉਂ ਹੁੰਦਾ ਪਿਆ? ਇਸੇ ਕਰਕੇ ਹੁੰਦਾ ਪਿਆ ਜਦੋਂ ਦੇਣਾ ਹੀ ਕੁਛ ਨਹੀਂ। ਇੱਥੇ ਇੱਕ ਕਿਸਮ ਦਾ ਪੰਜਾਬੀ 'ਚ ਮੈਂ ਗੱਲ ਕਵਾਂ ਕਿ ਇੱਥੇ ਉਹ ਹਾਲਾਤ ਹੋਏ ਪਏ ਆ ਕਿ ਅਸੀਂ ਦੇਣਾ ਨਹੀਂ ਪੰਜਾਬ ਨੂੰ, ਜਿੰਨਾ ਨਿਚੋੜ ਹੁੰਦਾ ਨਿਚੋੜ ਲਓ, ਇਹ ਅਸੀਂ ਨੁੱਚੜਦੇ ਪਏ ਆ ਬਸ।
ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਦੀ ਗੱਲ ਕਰਦੇ ਹਾਂ, ਗੋਲੀ ਚੱਲਦੀ ਹੈ, ਗੋਲੀ ਚੱਲ ਕੇ ਸ਼ੁਭਕਰਨ ਦੇ ਲੱਗ ਗਈ ਤੇ ਸ਼ੁਭਕਰਨ ਦੀ ਮੌਤ ਹੋ ਗਈ।
ਇਹੀ ਗੱਲ ਆਪਾਂ ਵਿੱਚ ਮੈਂ ਮਿਸ ਕਰ ਗਿਆ ਕਿਉਂਕਿ ਮੇਰਾ ਥੋੜ੍ਹਾ ਭਾਵਨਾਵਾਂ 'ਚ ਮੈਂ ਕਿਸਾਨੀ ਦੇ ਮੁੱਦੇ ਦੇ ਉੱਤੇ ਬਹਿ ਗਿਆ। ਤੁਸੀਂ ਇਹ ਦੇਖੋ, ਹੁਣ ਇਹ ਸ਼ੁਭਕਰਨ ਦੇ ਉੱਤੇ ਗੋਲੀ ਚੱਲੀ ਆ। ਮੇਰਾ ਸਵਾਲ ਸੁਨੀਲ ਜਾਖੜ ਨੂੰ ਹੈ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਕਿਸਾਨ ਦਾ ਪੁੱਤ ਹੈ। ਅੱਜ ਕਿਸਾਨ ਦੇ ਪੁੱਤ ਤੇ ਗੋਲੀ ਲੱਗੀ ਆ, ਜਾਖੜ ਸਾਹਿਬ ਬੋਲਦੇ ਨਹੀਂ ਪਏ।
ਅੱਜ ਬੋਲਦੇ ਨਹੀਂ ਪਏ, ਉਸ ਦਿਨ ਤਾਂ ਕਹਿੰਦੇ ਪਏ ਸੀਗੇ ਲਓ ਜੀ ਮੈਂ ਕਿਸਾਨੀ ਲਈ ਖੜਾ, ਮੈਂ ਕਿਸਾਨ ਲਈ ਮਰਾਂਗਾ, ਮੈਂ ਕਿਸਾਨ ਦਾ ਪੁੱਤ ਹਾਂ। ਹੁਣ ਕਿਸਾਨ ਦਾ ਪੁੱਤ ਨਹੀਂ ਹੈਗੇ। ਗੱਲ ਇਹ ਹੈ ਕਿ ਮੇਰੀ ਨਾਰਾਜ਼ਗੀ ਕਿਸੇ ਪਾਰਟੀ ਨਾਲ ਨਹੀਂ ਹੈ, ਲੇਕਿਨ ਗੱਲ ਇਹ ਪੰਜਾਬ ਦਾ ਪੁੱਤ ਮਰਿਆ ਯਾਰ, ਪੰਜਾਬ ਦਾ ਪੁੱਤ ਮਰਿਆ, ਤੁਸੀਂ ਇਹ ਤਾਂ ਸੋਚੋ। ਔਰ ਸਭ ਤੋਂ ਵੱਡੀ ਗੱਲ ਹੈ ਯਾਰ, ਤੁਸੀਂ ਆਪਣੇ ਦੇਸ਼ ਦੇ ਵਿੱਚ ਹੀ ਅਸੀਂ ਇੱਕ ਸੂਬੇ 'ਚ ਕੱਟ ਕੇ ਰਹਿ ਗਏ ਹਾਂ, ਜਿਵੇਂ ਸਾਡਾ ਦੇਸ਼ ਹੀ ਅਲੱਗ ਹੋ ਗਿਆ ਹੁੰਦਾ। ਇੱਕ ਇਸ ਦਾ ਮਤਲਬ ਡਿਕਟੇਟਰਸ਼ਿਪ ਹੈ, ਡਿਕਟੇਟਰਸ਼ਿਪ ਹੈ। ਆਪਾਂ ਲੋਕਾਂ ਨੂੰ ਕਹੀ ਜਾਵਾਂਗੇ ਯਾਰ ਬਈ ਠੀਕ ਹੈ ਯਾਰ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਦੇਸ਼ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਤੁਸੀਂ ਮੈਨੂੰ ਦੱਸੋ ਯਾਰ, ਆਹ ਚੰਡੀਗੜ੍ਹ ਦੇ ਮੇਅਰ ਦੇ ਇਲੈਕਸ਼ਨ ਹੋਏ, ਇਹ ਡੈਮੋਕ੍ਰੇਸੀ ਦਾ ਪਾਰਟ ਹੈ। ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਕਹਿਣਾ ਪਿਆ ਹਿੰਦੁਸਤਾਨ ਦੀ ਡੈਮੋਕ੍ਰੇਸੀ ਦਾ ਮਰਡਰ ਹੋ ਗਿਆ। ਯਾਰ ਇਹ ਡੈਮੋਕ੍ਰੇਟੀ ਹੈ। ਉਹ ਮੈਨੂੰ ਦੱਸੋ ਯਾਰ, ਇਹ ਕਿਸੇ ਦੀ ਗੱਡੀ 'ਚੋਂ EVM ਦੀਆਂ ਮਸ਼ੀਨਾਂ ਫੜੀਆਂ ਜਾ ਰਹੀਆਂ, ਕੋਈ EVM ਦੀਆਂ ਮਸ਼ੀਨਾਂ ਨੂੰ ਹੈਕ ਕਰਨ ਦਾ ਸਿਸਟਮ ਹੀ ਚੱਕ ਕੇ ਲਈ ਜਾ ਰਿਹਾ। ਫਿਰ ਅਸੀਂ ਕਹਿੰਦੇ ਜੀ ਇਹ ਦੇਸ਼ 'ਚ ਡੈਮੋਕ੍ਰੇਸੀ ਹੈ। ਇਹ ਡੈਮੋਕ੍ਰੇਸੀ ਦਾ ਪਾਰਟ ਹੈ ਜਿੱਥੇ ਆਪਾਂ ਸ਼ੰਭੂ ਬੈਰੀਅਰ ਦੇ ਉੱਤੇ ਲਗਾ ਕੇ ਖੜੇ ਆ, 5 ਲੇਅਰ ਲਗਾ ਕੇ ਖੜੇ ਆ, ਗੋਲੀਆਂ ਮਾਰੀ ਜਾ ਰਹੇ ਆ ਰਬੜ ਦੀਆਂ। ਤੁਸੀਂ ਮੈਨੂੰ ਦੱਸੋ, ਓਰੀਜਨਲ ਗੋਲੀ ਵਿੱਚ ਚਲਾਤੀ, ਇਸ ਦਾ ਮਤਲਬ ਪੰਜਾਬ ਦਾ ਕਿਸਾਨ ਆਪਣੀਆਂ ਮੰਗਾਂ ਨਹੀਂ ਮੰਨ ਸਕਦਾ, ਪੰਜਾਬ ਦਾ ਨੌਜਵਾਨ ਆਪਣੀਆਂ? ਯਾਰ ਸਾਡੀਆਂ ਮੰਗਾਂ ਕਿਸਾਨੀ ਦੇ ਨਾਲ ਰਿਲੇਟਡ ਬਹੁਤ ਹੈ। ਇਹ ਕਿਉਂ ਨਹੀਂ ਸੋਚਦੇ ਪਏ? ਸਾਡੀਆਂ ਰਿਲੇਟਡ ਪਾਕਿਸਤਾਨ ਦੇ ਅਸੀਂ ਬਾਰਡਰ 'ਤੇ ਬੈਠੇ ਹਾਂ, ਸਾਡੀਆਂ ਮੰਗਾਂ ਜਿਹੜੀਆਂ ਡਿਫਰੈਂਟ ਹੈ ਹਰਿਆਣੇ ਤੋਂ, ਸਾਡੀਆਂ ਮੰਗਾਂ ਹਿਮਾਚਲ ਤੋਂ ਡਿਫਰੈਂਟ ਹੈ, ਸਾਡੀਆਂ ਮੰਗਾਂ ਉੱਤਰ ਪ੍ਰਦੇਸ਼ ਤੋਂ ਡਿਫਰੈਂਟ ਹੈ, ਸਾਡੀਆਂ ਉਹਨਾਂ ਨਾਲ ਮੰਗਾਂ ਮੇਲ ਨਹੀਂ ਖਾਂਦੀਆਂ। ਸਾਡੇ ਤਾਂ ਯਾਰ ਮੇਰੀ ਗੱਲ ਸੁਣੋ, ਤੁਸੀਂ ਅੰਮ੍ਰਿਤਸਰ ਸਿਟੀ ਤੋਂ ਅੱਗੇ ਚੱਲ ਜਾਓ, ਦੱਸੋ ਕਿੱਥੇ ਹੈਗਾ? ਤੁਸੀਂ ਜੇ ਸੋਚਦੇ ਹੋ ਕਿ ਡੇਰਾ ਬਾਬਾ ਨਾਨਕ ਗੁਰੂ ਘਰ ਤੋਂ ਅੱਗੇ ਜਾ ਕੇ ਕੁਛ ਹੈਗਾ, ਰਾਜਾ ਸਾਂਸੀ ਤੋਂ ਅੱਗੇ ਕੁਛ ਹੈਗਾ, ਸਭ ਉਜਾੜ ਹੈ। ਅੱਗੋਂ ਸਾਰਾ ਪਾਕਿਸਤਾਨ ਦੀ ਸੀਮਾ ਹੈ, ਸ਼ੁਰੂ ਹੋ ਜਾਂਦੀ ਬਾਰਡਰ। ਉੱਥੇ ਨਾ ਬੰਦਾ ਜਾਂਦਾ ਨਾ ਬੰਦੇ ਦੀ ਜਾਤ ਜਾਂਦੀ ਹੈ। ਉੱਥੇ ਕਿਸਾਨ ਇੱਕ ਹੈਗਾ, ਉਹ ਕਦੀ ਫਾਰਮਿੰਗ ਕਰਨ ਉੱਧਰ ਚਲਾ ਜਾਂਦਾ, ਉਹ ਵੀ BSF ਵਾਲੇ ਉਹਨੂੰ 5 ਵਜੇ ਤੋਂ ਬਾਅਦ ਕਹਿੰਦੇ ਕਾਕਾ ਖੇਤੀ ਕਰਕੇ 5 ਵਜੇ ਤੋਂ ਪਹਿਲਾਂ ਮੁੜਿਆ। ਕੀ ਕਰੂਗਾ ਯਾਰ, ਮੈਨੂੰ ਇਹ ਦੱਸੋ ਨਾ, ਕਿੱਥੋਂ ਰੋਟੀ ਖਾਊਗਾ?
ਤੁਸੀਂ ਸੁਨੀਲ ਜਾਖੜ ਦੀ ਗੱਲ ਕੀਤੀ ਕਿ ਉਹ ਕਿਸਾਨ ਦੇ ਪੁੱਤ ਨੇ ਤੇ ਉਹਨਾਂ ਨੂੰ ਚੇਤਾ ਨਹੀਂ ਆਇਆ।
ਨਹੀਂ, ਕਿਸਾਨ ਦਾ ਪੁੱਤ ਤਾਂ ਸੁਖਬੀਰ ਸਿੰਘ ਬਾਦਲ ਵੀ ਹੈ। ਬੇਸ਼ੱਕ ਉਹ ਹੁਣ ਅਮੀਰ ਕਿਸਾਨ ਹੈ, ਹੋਟਲ ਵਾਲਾ ਕਿਸਾਨ ਹੈ, ਗੁੜਗਾਵਾਂ ਵਾਲਾ, ਸੁੱਖ ਵਿਲਾਸ ਵਾਲਾ ਕਿਸਾਨ ਹੈ, ਲੇਕਿਨ ਕਿਸਾਨ ਦਾ ਪੁੱਤ ਉਹ ਵੀ ਹੈ। ਜ਼ਮੀਰ ਹੈ ਦੋਨਾਂ ਦਾ ਵੀ ਹੈਗਾ। ਮੈਂ ਤਾਂ ਸਿਰਫ ਇਹ ਦੇਖਦਾ ਮੈਂ ਇਹਨਾਂ ਦਾ ਜ਼ਮੀਰ ਕਦੋਂ ਜਾਗਦਾ।
ਅੱਛਾ, ਮੈਂ ਇੱਥੇ ਗੱਲ ਨਾ ਮਨੋਹਰ ਲਾਲ ਖੱਟਰ ਦੀ ਵੀ ਕਰਨੀ ਚਾਹੁੰਦਾ। ਹਾਲ ਹੀ ਦੇ ਵਿੱਚ ਇੱਕ ਬਿਆਨ ਸਾਹਮਣੇ ਆਉਂਦਾ ਹੈ, ਕਹਿੰਦੇ ਕਿ ਉਹਨਾਂ ਨੇ ਆਪਣੇ ਹਰਿਆਣੇ ਦੇ ਕਿਸਾਨਾਂ ਦੇ ਕਰਜ਼ੇ ਦਾ ਵਿਆਜ ਜਿਹੜਾ ਸੀਗਾ ਉਹ ਮਾਫ ਕਰਤਾ, ਇਹ ਕਹਿ ਕੇ ਕਿ ਮੈਂ ਕਿਸਾਨ ਦਾ ਪੁੱਤ ਹਾਂ। ਤੇ ਕੀ ਉਸ ਕਿਸਾਨ ਦੇ ਪੁੱਤ ਨੂੰ ਹਰਿਆਣਾ ਪੰਜਾਬ ਬਾਰਡਰ ਦੇ ਉੱਤੇ ਹੁੰਦਾ ਇਹ ਸਾਰਾ ਹਾਦਸਾ ਦਿਖਦਾ ਨਹੀਂ ਪਿਆ?
ਸਭ ਕੁਝ ਦਿਖਦਾ ਪਿਆ ਯਾਰ। ਬੇਸਿਕ ਇਹ ਹੈਗੀ ਹੈ ਕਿ ਆਪਣੀਆਂ ਕੁਰਸੀਆਂ ਕਿਵੇਂ ਬਚਾਉਣੀਆਂ। ਹੁਣ ਤੁਸੀਂ ਮੈਨੂੰ ਦੱਸੋ, ਕੈਪਟਨ ਅਮਰਿੰਦਰ ਸਿੰਘ ਦਿੱਲੀ ਗਏ ਨੇ, ਤੁਹਾਡਾ ਕੀ ਖਿਆਲ ਆ, ਕਿਸਾਨਾਂ ਦੀਆਂ ਮੰਗਾਂ ਲਈ ਗਏ ਨੇ? ਜੇ ਮੰਗਾਂ ਲਈ ਗਏ ਹੁੰਦੇ ਫਿਰ ਆ ਕੇ ਨੈਗੋਸੀਏਸ਼ਨ ਕਰਦੇ, ਫਿਰ ਆ ਕੇ ਵਿੱਚ ਬੈਠਦੇ।
ਉੱਥੇ ਤਾਂ ਉਹਨਾਂ ਨੇ ਕਿਹਾ ਤਾਂ ਕਿ ਮੈਂ ਤਾਂ ਮਨਵਾ ਕੇ ਆਇਆ ਕਿ ਭਾਈ ਛੇਤੀ ਕਰ ਦੇਣ, ਕਿ ਕਿਸਾਨਾਂ ਦੀ ਜਿਹੜੀ MSP ਜਿਹੜੀ ਹੈ ਉਹਨਾਂ ਨੂੰ ਮੁਹੱਈਆ ਕਰਵਾਈ ਜਾਵੇ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਕਿਹੜੀ ਮੰਗ ਮਨਵਾ ਕੇ ਆਏ ਆ? ਨਹੀਂ ਮੰਨੀਆਂ ਜਾਣ। ਫਿਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਨਹੀਂ ਸੁਣੀ ਤੇ ਕੈਪਟਨ ਅਮਰਿੰਦਰ ਸਿੰਘ ਰਿਜ਼ਾਈਨ ਕਰ ਦੋ। ਉਹਨੂੰ ਉਹ ਤਾਂ ਆਪਣੀ ਬੀਬੀ ਨੂੰ ਜੁਆਇਨ ਕਰਾਉਣ ਲੱਗੇ BJP 2-3 ਦਿਨਾਂ ਬਾਅਦ, ਉਹਦੀ ਤਾਂ ਤਿਆਰੀ ਚੱਲਦੀ ਪਈ ਹੈ। ਉਹ ਤਾਂ ਬੀਬੀ ਨੂੰ ਜੁਆਇਨ ਕਰਾਉਣ ਲੱਗੇ, ਬੀਬੀ ਪਰਨੀਤ ਕੌਰ ਨੂੰ, ਉਹਦੀ ਤਾਂ ਪੂਰੀ ਤਾਜਪੋਸ਼ੀ ਦੀ ਤਿਆਰੀ ਚੱਲਦੀ ਪਈ BJP। ਬੇਟੀ ਉਹਨਾਂ ਦੀ ਬੀਬਾ ਜੈਇੰਦਰ ਕੌਰ ਤਾਂ BJP ਦੀ ਮਹਿਲਾ ਮੋਰਚਾ ਦੀ ਪ੍ਰਧਾਨ ਹੈ। ਇਹ ਗੱਲ ਨਹੀਂ ਸਮਝਦੇ ਪਏ ਇਹ ਯਾਰ, ਆਪਾਂ ਪਾਰਟੀ ਰਵੋ, ਪਾਰਟੀ 'ਚ ਰਵੋ, ਲੇਕਿਨ ਨਾਲ ਇਹ ਵੀ ਸੋਚੋ ਅਸੀਂ ਪੰਜਾਬ ਨੇ ਸਾਨੂੰ ਕਿੰਨਾ ਕੁਛ ਦਿੱਤਾ। ਦੋ ਵਾਰ ਸਰਦਾਰੀ ਦਿੱਤੀ ਪੰਜਾਬ ਨੇ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ, ਤੁਹਾਨੂੰ ਮੁੱਖ ਮੰਤਰੀ ਬਣਾਇਆ ਪੰਜਾਬ ਦੇ ਦੋ ਵਾਰ ਲੋਕਾਂ ਨੇ, ਉਹਦਾ ਕਰਜ਼ ਹੀ ਅਦਾ ਕਰ ਦਿਓ ਯਾਰ। ਨਾ ਕੁਛ ਕਰੋ, ਇਹ ਨਾ ਸੋਚੋ, ਇਹ ਸੋਚੋ ਕਿ ਮੈਨੂੰ ਪੰਜਾਬ ਦੇ ਲੋਕਾਂ ਨੇ ਅਰੁਣ ਜੇਤਲੀ ਦੇ ਖਿਲਾਫ ਜਿਤਾਇਆ, ਉਸ ਟਾਈਮ 'ਤੇ ਜਿਤਾਇਆ ਜਦੋਂ ਦੇਸ਼ ਭਰ 'ਚ ਨਰਿੰਦਰ ਮੋਦੀ ਜੀ ਦੀ ਹਵਾ ਚੱਲ ਰਹੀ ਸੀ। ਇਹ ਪੰਜਾਬ ਦੇ ਲੋਕਾਂ ਨੇ ਇਕੱਠ ਕਰਕੇ ਉਹਨੂੰ ਜਿਤਾਇਆ ਕੈਪਟਨ ਅਮਰਿੰਦਰ ਸਿੰਘ ਨੂੰ, ਬਈ ਨਹੀਂ ਅਸੀਂ ਸਾਡਾ ਪੰਜਾਬ ਦਾ ਕੈਪਟਨ ਹੈ, ਤੇ ਲੇਕਿਨ ਉਹਦਾ ਮੁੱਲ ਅਦਾ ਕਰ ਦਿਓ ਯਾਰ। ਸ਼ੁਭਕਰਨ ਮਰ ਗਿਆ, ਕੁਛ ਆਪਾਂ ਸੋਚ ਲਈਏ, ਕੋਈ ਗੌਰਮੈਂਟ ਨਾਲ ਨਾ, ਮੈਂ ਕਹਿੰਦਾ ਠੀਕ ਹੈ ਯਾਰ, ਤੁਸੀਂ ਨਾ ਲੜਾਈ ਝਗੜੇ 'ਚ ਪਾਓ, ਆਫਟਰ ਆਲ ਮੌਕੇ 'ਤੇ ਆਓ, ਗੌਰਮੈਂਟ ਨਾਲ ਨੈਗੋਸੀਏਸ਼ਨ ਕਰਕੇ ਮੰਗਾਂ ਮਨਵਾਓ। ਮੰਗ ਮੰਨਣਾ ਹਰ ਇੱਕ ਨਾਗਰਿਕ ਦਾ ਅਧਿਕਾਰ ਹੈ, ਲੇਕਿਨ ਜੇ ਤੁਸੀਂ ਇਸ ਤਰ੍ਹਾਂ ਗੱਲ ਕਰੋ ਕਿ ਨਹੀਂ ਆਪਾਂ ਤਾਂ ਗੱਲ ਕਰ ਆਏ ਹਾਂ ਜੀ, ਤੁਹਾਡੀਆਂ ਗੱਲਾਂ ਹੋ ਜਾਣਗੀਆਂ, ਉੱਥੇ ਬੰਦ ਕਮਰੇ ਦੀ ਕਿਸੇ ਨੇ ਰਿਕਾਰਡਿੰਗ ਸੁਣੀ ਹੈ ਕੀ ਹੋਇਆ? ਇਸ ਕਰਕੇ ਨਾ ਤਾਂ ਸੁਨੀਲ ਜਾਖੜ ਤੋਂ ਕੋਈ ਆਸ ਦਿਖ ਰਹੀ ਹੈ, ਨਾ ਕੈਪਟਨ ਅਮਰਿੰਦਰ ਸਿੰਘ ਤੋਂ ਦਿਖ ਰਹੀ ਹੈ, ਨਾ ਸੁਖਬੀਰ ਬਾਦਲ ਤੋਂ ਦਿਖ ਰਹੀ ਹੈ। ਹਾਂ, ਇਹਨਾਂ ਦਾ ਸਮਝੌਤਾ ਜਿਹੜਾ ਹੋਣਾ ਸੀ ਉਹ ਥੋੜ੍ਹੀ ਦੇਰ ਲਈ ਠੱਲ ਪੈ ਗਈ ਮੈਨੂੰ ਲੱਗਦਾ ਇਹ 'ਚ।
ਜ਼ਰੂਰ, ਮੈਂ ਇਹ ਵੀ ਗੱਲ ਕਰਨੀ ਚਾਹੁੰਦਾ ਹਾਂ ਕਿਉਂਕਿ ਹਾਲ ਹੀ ਦੇ ਵਿੱਚ ਚਰਚਾਵਾਂ ਇੰਨੀਆਂ ਚਰਮ ਤੇ ਸੀ ਕਿ ਕਹਿੰਦੇ ਕਿ ਹੋਇਆ ਪਿਆ ਸਮਝੌਤਾ, ਬਸ ਗੱਲ ਹੋਣੀ ਬਾਕੀ ਹੈ, ਰਸਮੀ ਐਲਾਨ ਦੀ ਉਡੀਕ ਕੀਤੀ ਜਾ ਰਹੀ ਸੀਗੀ ਕਿ ਅਕਾਲੀ ਦਲ ਤੇ BJP ਰਲੇ ਪਏ ਨੇ। ਹੁਣ ਤਾਂ ਫਿਰ ਲੱਗਦਾ ਹੁਣ ਭਾਨੀ ਪਾ ਵੱਜ ਗਈ ਹੈ ਤੇ ਹੁਣ ਫਿਰ ਰੁਕਣਾ ਪੈ ਜਾਣਾ।
ਦੇਖੋ, ਹੁਣ ਗੱਲ ਹੈ ਜ਼ਮੀਰ ਦੀ, ਪੰਜਾਬ ਦੀ, ਅਣਖ ਦੀ, ਠੀਕ ਹੈ ਨਾ? ਮੁੰਡਾ ਮਾਰਿਆ ਗੋਲੀਆਂ ਨਾਲ, ਕਿੰਨੇ ਬੰਦੇ ਜ਼ਖਮੀ ਹੋਏ ਪਏ ਆ।
ਉਹ ਵੀ ਬਠਿੰਡਾ ਤੋਂ ਹਲਕੇ ਤੋਂ ਹੀ ਮਾਰਤਾ।
ਔਰ ਚੀਫ ਸੈਕਟਰੀ, ਪੰਜਾਬ ਦੇ ਚੀਫ ਸੈਕਟਰੀ ਨੇ ਵੀ ਅੱਜ ਹਰਿਆਣਾ ਦੇ ਚੀਫ ਸੈਕਟਰੀ ਨੂੰ ਲੈਟਰ ਲਿਖੀ ਹੈ ਕਿ ਜਿਹੜੇ ਬੰਦੇ ਸਾਡੇ ਰੋਹਤਕ ਔਰ ਉੱਥੇ ਦਾਖਲ ਨੇ ਜਾਂ ਤੁਹਾਡੀ ਕਸਟਡੀ 'ਚ, ਉਹ ਹੈਂਡਓਵਰ ਕੀਤੇ ਜਾਣ। ਔਰ ਜੇ ਆਪਾਂ ਹੁਣ ਗੱਲ, ਮੈਂ ਦੇਖੋ ਕਿਸੇ ਦੀ ਸ਼ਲਾਘਾ ਨਹੀਂ ਕਰਨੀ ਚਾਹੁੰਦਾ ਕਿਉਂਕਿ ਇਹ ਰਾਜਨੀਤੀ ਨਹੀਂ ਇਹਦੇ ਵਿੱਚ ਹੋਣੀ ਚਾਹੀਦੀ, ਲੇਕਿਨ ਫਿਰ ਵੀ ਭਗਵੰਤ ਸਿੰਘ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਉਹਨੇ ਉਸ ਪਰਿਵਾਰ ਦੀ ਜ਼ਖਮਾਂ 'ਤੇ ਪੂਰਾ ਮਰਹਮ ਲਾਇਆ ਔਰ ਕਿਸਾਨਾਂ ਦੇ ਨਾਲ ਤਿੰਨ ਵਾਰ ਉਹ ਨੈਗੋਸੀਏਸ਼ਨ ਦੀ ਮੀਟਿੰਗ 'ਚ ਖੁਦ ਬੈਠੇ ਆ। ਕੈਪਟਨ ਅਮਰਿੰਦਰ ਸਿੰਘ ਵੀ ਬੈਠ ਸਕਦਾ, ਸੁਨੀਲ ਜਾਖੜ ਵੀ ਬੈਠ ਸਕਦਾ, ਨਹੀਂ ਕੋਈ ਨਹੀਂ, ਮਹਿਲ ਚੋਂ ਨਹੀਂ ਨਿਕਲੇ। ਕੱਲ੍ਹ ਪਰਸੋਂ ਇੱਕ ਵੀਡੀਓ ਦੇਖਦਾ ਪਿਆ ਸੀ ਕੈਪਟਨ ਅਮਰਿੰਦਰ ਸਿੰਘ ਦੇ ਮਹਿਲ ਦੇ ਵਿੱਚ ਉਹ ਦੋ ਮੁੰਡੇ ਜਿਹੜੇ ਪਟਿਆਲਾ ਦੇ ਮੁੰਡੇ, ਉਹ ਜੁਗਨੀ ਗਾਉਂਦੇ ਪਏ ਸੀ ਤੇ ਕੈਪਟਨ ਨੂੰ ਜੁਗਨੀ ਸੁਣਦਾ ਪਿਆ ਸੀ। ਇਹ ਮੈਂ ਵੀਡੀਓ ਜ਼ਰੂਰ ਅੱਜ ਕੱਲ੍ਹ ਨਸ਼ਰ ਹੋ ਰਹੀ, ਵਾਇਰਲ ਹੋ ਰਹੀ, ਪਤਾ ਨਹੀਂ ਤਾਜ਼ੀ ਹੈ ਕਿ ਪੁਰਾਣੀ ਹੈ, ਲੇਕਿਨ ਹੁਣ ਸੁਨੀਲ ਜਾਖੜ ਵੀ ਨਜ਼ਰ ਨਹੀਂ ਆ ਰਹੇ।
ਪੰਜਾਬ ਦੇ ਨੌਜਵਾਨ ਬਾਰਡਰ ਦੇ ਉੱਤੇ ਮਰਦੇ ਪਏ ਐ ਤੇ ਅਮਰਿੰਦਰ ਸਿੰਘ ਜੀ ਜੁਗਨੀ ਸੁਣਦੇ ਪਏ ਐ।
ਜੁਗਨੀ ਉਹ ਵੀਡੀਓ ਨਸ਼ਰ ਹੋਈ ਹੋਈ ਆ, ਪਟਿਆਲੇ ਦੇ ਮੁੰਡੇ ਦੋ ਜਿਹੜੇ ਉਹ ਜੁਗਨੀ ਸੁਣਾ ਰਹੇ, ਕੈਪਟਨ ਅਮਰਿੰਦਰ ਸਿੰਘ ਸੋਫੇ ਤੇ ਬੈਠੇ ਆ ਔਰ ਬਕਾਇਦਾ ਐ ਪੂਰਾ ਮਜ਼ਾ ਲੈ ਰਹੇ ਆ। ਯਾਰ ਕਰੋ, ਸਭ ਕੁਝ ਹੁੰਦਾ, ਮੈਂ ਕਹਿੰਦਾ ਹਰ ਚੀਜ਼ ਕਰੋ, ਲੇਕਿਨ ਯਾਰ ਉਹਨਾਂ ਦਾ ਵੀ ਸੋਚੋ ਨਾ। ਉਹ ਲੋਕ, ਤੁਸੀਂ ਦੱਸੋ 2002 ਤੇ 2017 ਦੋਨੋਂ ਵਾਰ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਪੰਜਾਬ ਦੇ ਲੋਕਾਂ ਨੇ ਵੋਟ ਪਾਈ ਹੈ, ਹਰਿਆਣਾ ਦੇ ਲੋਕਾਂ ਨੇ ਵੋਟ ਨਹੀਂ ਪਾਈ। ਠੀਕ ਹੈ।
ਬਿਲਕੁਲ, ਤੇ ਇਹ ਚੀਜ਼ਾਂ ਜ਼ਰੂਰ ਦੇਖਣੀਆਂ ਬਹੁਤ ਜ਼ਰੂਰੀ ਹੈ, ਹਾਲਾਤ ਜ਼ਰੂਰ ਦੇਖਣੇ ਜ਼ਰੂਰੀ ਨੇ। ਹੁਣ ਇਸ ਸ਼ਹਾਦਤ ਤੋਂ ਬਾਅਦ, Shubhkaran Singh ਦੀ ਸ਼ਹਾਦਤ ਤੋਂ ਬਾਅਦ ਇਹ ਅੰਦੋਲਨ ਕੀ ਗੇੜ ਲੈਂਦਾ ਆ, 29 ਤਰੀਕ ਤੋਂ ਬਾਅਦ ਕੀ ਐਲਾਨ ਕੀਤਾ ਜਾਂਦਾ, 1 ਮਾਰਚ ਤੋਂ ਅੰਦੋਲਨ ਦਾ ਰੁਖ ਕੀ ਹੋਵੇਗਾ, ਕਿਉਂਕਿ ਹੁਣ ਹਾਲਾਤ ਅੰਦੋਲਨ ਦੇ ਵੀ ਤਣਾਅਪੂਰਵਕ ਹੈਗੇ ਨੇ। ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਹੜੇ ਵਾਪਸ ਪਰਤਦੇ ਨਜ਼ਰ ਆਉਣ ਲੱਗ ਗਏ ਨੇ, ਟਰਾਲੀਆਂ ਵਾਪਸ ਵੱਲ ਨੂੰ ਮੋੜ ਲਈਆਂ ਗਈਆਂ ਨੇ, ਪਰ ਅਜੇ ਵੀ ਉੱਥੇ ਜਮਾਵੜਾ ਬਣਿਆ ਹੋਇਆ ਆ। ਅਜੇ ਤੱਕ ਲੋਕ ਇਸ ਸਦਮੇ ਚੋਂ ਨਹੀਂ ਉੱਭਰ ਸਕੇ ਕਿ ਇੱਕ 21-22 ਸਾਲ ਦਾ ਮੁੰਡਾ ਸ਼ਹਾਦਤ ਪ੍ਰਾਪਤ ਕਰ ਗਿਆ ਤੇ ਉਸ ਤੋਂ ਬਾਅਦ ਹੁਣ ਇਸ ਮੋਰਚੇ ਦਾ ਕੀ ਬਣੇਗਾ, ਸ਼ੰਭੂ ਤੇ ਖਨੌਰੀ ਬਾਰਡਰ ਦਾ ਕੀ ਬਣੇਗਾ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।
Subscribe to One India channel and never miss an update.